ਪੰਜਾਬ ਵਿੱਚ ਨਸ਼ੇ ਨਾਲ ਆਏ ਦਿਨ ਹੀ ਸੈਂਕੜੇ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਜੇਕਰ ਗੱਲ ਕਰੀਏ ਪੰਜਾਬ ਸਰਕਾਰ ਦੀ ਤਾਂ ਪੰਜਾਬ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਦੇ ਨਾਲ ਵਾਅਦੇ ਕੀਤੇ ਸਨ ਕਿ ਪੰਜਾਬ ਵਿੱਚੋਂ ਨਸ਼ਾ ਬਿਲਕੁਲ ਖਤਮ ਕਰ ਦਿੱਤਾ ਜਾਏਗਾ, ਪਰ ਜੇਕਰ ਗਰਾਊਂਡ ਰਿਪੋਰਟ ਦੀ ਗੱਲ ਕਰੀਏ ਤਾਂ ਤਸਵੀਰਾਂ ਕੁਝ ਹੋਰ ਹੀ ਜ਼ਾਹਰ ਕਰਦੀਆਂ ਹਨ। ਨਸ਼ੇ ਨੂੰ ਲੈ ਕੇ ਹੁਸ਼ਿਆਰਪੁਰ ਵਿੱਚ ਨੌਜਵਾਨਾਂ ਵੱਲੋਂ ਇੱਕ ਕਦਮ ਚੁੱਕਿਆ ਗਿਆ। ਨਸ਼ੇ ਦੀ ਰੋਕਥਾਮ ਲਈ ਉਹਨਾਂ ਵੱਲੋਂ ਇੱਕ ਪੰਜਵਾਂ ਫੁੱਟਬਾਲ ਸੈਵਨ ਸਾਈਡ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਰਾਤ ਵੇਲੇ ਖੇਡਿਆ ਗਿਆ। ਇਸ ਟੂਰਨਾਮੈਂਟ ਵਿੱਚ ਹੁਸ਼ਿਆਰਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਡਾਕਟਰ ਰਾਜਕੁਮਾਰ ਦੇ ਨਾਲ ਧਾਰਮਿਕ ਸ਼ਖਸੀਅਤਾਂ ਨੇ ਵੀ ਹਿੱਸਾ ਲਿਆ। ਇਸ ਮੌਕੇ ਤੇ ਡਾਕਟਰ ਰਾਜਕੁਮਾਰ ਨੇ ਬੋਲਦੇ ਹੋਏ ਕਿਹਾ ਕਿ ਜੇਕਰ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣਾ ਹੈ ਤਾਂ ਅਜਿਹੇ ਟੂਰਨਾਮੈਂਟ ਹਰ ਪਿੰਡ ਵਿੱਚ ਹੋਣੇ ਚਾਹੀਦੇ ਹਨ।
ਪ੍ਰਧਾਨ ਜੀ, ਕਿੰਨਵਾਂ ਟੂਰਨਾਮੈਂਟ ਹੈ, ਕੀ ਮਕਸਦ ਹੈ ਕਰਾਉਣ ਦਾ?
ਅ, ਸਭ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਅੰਬੇਡਕਰ ਸੈਨਾ ਪੰਜਾਬ ਦੇ ਵੱਲੋਂ ਨਿਰੰਤਰ ਜਿਹੜਾ ਸਮਾਜਿਕ ਤੇ ਧਾਰਮਿਕ ਕੰਮਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਤੇ ਨੌਜਵਾਨਾਂ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਪੈਦਾ ਕਰਨ ਦੇ ਲਈ ਇਹ ਅੰਬੇਡਕਰ ਸੈਨਾ ਪੰਜਾਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਜਿਹੜਾ ਪੰਜਵਾਂ ਵਿਸ਼ਾਲ ਨਾਈਟ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜੇਤੂ ਟੀਮਾਂ ਨੂੰ ਵੱਡੇ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਵੇਗਾ, ਜਿਸ ਦੇ ਵਿੱਚ ਲੜਕੀਆਂ ਦੇ ਜਲੰਧਰ ਦੇ ਕਲੱਬ ਜਿਹੜੇ ਭਾਗ ਲੈ ਰਹੇ ਨੇ। ਬੱਚਿਆਂ ਦੀਆਂ ਟੀਮਾਂ ਨੂੰ ਜਿਹੜਾ ਅ, ਆਏ ਹੋਏ ਜਿਹੜੇ ਹੈਗੇ ਮੁੱਖ ਮਹਿਮਾਨ ਆ, ਉਹਨਾਂ ਦੁਆਰਾ ਇਨਾਮ ਦਿੱਤਾ ਜਾਵੇਗਾ। ਔਰ ਇਸ ਟੂਰਨਾਮੈਂਟ ਦਾ ਮੁੱਖ ਮਕਸਦ ਇਹੀ ਆ, ਨੌਜਵਾਨਾਂ ਨੂੰ ਉਦੇਸ਼ ਆ ਸਾਰਿਆਂ ਨੂੰ ਵੀ ਅ, ਨਸ਼ਿਆਂ ਤੋਂ ਰਹਿਤ ਹੋ ਕੇ ਖੇਡਾਂ ਵੱਲ ਪ੍ਰੇਰਿਤ ਹੋ ਕੇ ਇੱਕ ਚੰਗੀ ਚੰਗੀ ਜ਼ਿੰਦਗੀ ਜੀ ਕੇ ਆਪਾਂ ਦੇਸ਼ ਤੇ ਪੰਜਾਬ ਦਾ ਜਿਹੜਾ ਨਾਮ ਉੱਚਾ ਕਰ ਸਕੀਏ।
ਇਹ ਬਾਹੋਵਾਲ ਦੀ ਧਰਤੀ ਤੇ ਖੇਲ ਜਗਤ ਦਾ ਫੁੱਟਬਾਲ ਦਾ ਟੂਰਨਾਮੈਂਟ ਹੋ ਰਿਹਾ ਹੈ। ਇਹ ਸਮੁੱਚੇ ਨੌਜਵਾਨ ਵਰਗ ਲਈ ਇੱਕ ਪ੍ਰੇਰਣਾ ਦਾ ਸਰੋਤ ਹੈ, ਜਿੱਥੇ ਕਿ ਅੱਜ ਪੰਜਾਬ ਦਾ ਨੌਜਵਾਨ ਜਿਹੜਾ ਨਸ਼ੇ ਵਿੱਚ ਗੁਲਤਾਨ ਹੋ ਰਿਹਾ ਹੈ, ਉੱਥੇ ਆ ਵੀ ਨੌਜਵਾਨ ਮਾਵਾਂ ਦੇ ਜਣੇ ਹੋਏ ਪੁੱਤ ਨੇ ਜਿਹੜੇ ਨਸ਼ਿਆਂ ਤੋਂ ਦੂਰ ਰਹਿ ਕੇ ਖੇਡ ਜਗਤ ਨੂੰ ਪ੍ਰਫੁੱਲਤ ਕਰਦੇ ਨੇ। ਤੇ ਦੂਜੀ ਗੱਲ ਹੈ, ਇਸ ਟੂਰਨਾਮੈਂਟ ਦੀ ਇੱਕ ਵਿਲੱਖਣ ਗੱਲ ਇਹ ਹੈ ਕਿ ਇੱਥੇ ਸਾਡੀ ਸਾਡੀਆਂ ਬੱਚੀਆਂ ਨੂੰ, ਸਾਡੀਆਂ ਲੜਕੀਆਂ ਨੂੰ ਵੀ ਇੱਥੇ ਪਹਿਲ ਕਦਮੀ ਨਾਲ ਭਾਗੀਦਾਰੀ ਹਿੱਸੇਦਾਰੀ ਦਿੱਤੀ ਜਾ ਰਹੀ ਹੈ। ਇੱਥੇ ਕੋਈ ਕਹਿੰਦਾ ਕੁੜੀਆਂ ਤਾਂ ਕੁੜੀਆਂ ਤਾਂ ਚਿੜੀਆਂ ਨੇ, ਉਹਨਾਂ ਦਾ ਕੀ ਹੈ, ਪਰ ਆਹ ਜਿਹੜਾ ਬਾਹੋਵਾਲ ਦੀ ਧਰਤੀ ਦੇ ਖੇਡ ਮੈਦਾਨ ਵਿੱਚ ਖੇਡੇ ਜਾ ਰਹੇ ਮੇਰੇ ਸਮਾਜ ਦੀਆਂ ਸਾਡੀਆਂ ਧੀਆਂ ਬੱਚੀਆਂ ਆਪਣੇ ਜੌਹਰ ਦਿਖਾ ਰਹੀਆਂ ਨੇ, ਫੁੱਟਬਾਲ ਦੇ ਮੈਚ ਨਾਲ ਜਿੱਦੋ ਜਹਾਨ ਆਪਣੇ ਪ੍ਰਾਣਾਂ ਨਾਲ ਖੇਡ ਰਹੀਆਂ ਨੇ। ਇੱਥੋਂ ਪਤਾ ਲੱਗਦਾ ਇਹ ਕੁੜੀਆਂ ਚਿੜੀਆਂ ਨਹੀਂ, ਇਹ ਕੁੜੀਆਂ, ਇਹ ਸਾਡੀਆਂ ਬੱਚੀਆਂ, ਇਹ ਸਾਡੇ ਸਰੋ ਜ਼ਮੀਨ ਦੀ ਰੀੜ੍ਹ ਦੀ ਹੱਡੀ ਨੇ। ਸੋ ਅੱਜ ਦੇ ਇਸ ਅੰਬੇਡਕਰ ਸੈਨਾ ਵੱਲੋਂ ਕਰਵਾਏ ਜਾ ਰਹੇ ਫੁੱਟਬਾਲ ਮੈਚ ਦੀ ਸਾਰਿਆਂ ਨੂੰ ਵਧਾਈ ਹੋਵੇ ਔਰ ਨੌਜਵਾਨਾਂ ਨੂੰ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਇਸ ਮਾਧਿਅਮ ਤੋਂ ਕਿ ਚਿੱਟੇ, ਕਾਲੇ, ਪੀਲੇ ਨਸ਼ੇ ਕਰਨੇ ਛੱਡੋ। ਆਹ ਵੇਖੋ, ਇਹ ਵੀ ਤੁਹਾਡੇ ਵਰਗੇ ਨੌਜਵਾਨ ਨੇ ਜਿਹੜੇ ਨਸ਼ਿਆਂ ਤੋਂ ਦੂਰ ਰਹਿ ਕੇ ਖੇਲ ਜਗਤ ਨੂੰ ਪ੍ਰਫੁੱਲਤ ਕਰਦੇ ਹੋਏ ਆਪਣੀ ਜਾਨ ਵੀ ਤੰਦਰੁਸਤ ਰੱਖਦੇ ਨੇ, ਮਾਪਿਆਂ ਨੂੰ ਵੀ ਖੁਸ਼ ਕਰਦੇ ਨੇ ਤੇ ਜਿੱਥੇ ਸਿਆਸਤ ਦੇ ਖਿੱਤੇ ਨੂੰ ਵੀ ਖੁਸ਼ ਕਰਦੇ ਨੇ। ਸੋ ਅੱਜ ਸਾਡੇ ਵੱਡੇ ਵੀਰ ਡਾਕਟਰ ਰਾਜਕੁਮਾਰ ਜੀ, ਜੋ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦਾ ਫਰਜ਼ੰਦ ਡਾਕਟਰ ਸਾਹਿਬ ਉਹ ਵੀ ਨਾਲ ਆਏ ਨੇ ਉਚੇਚੇ ਤੌਰ ਤੇ ਆਸ਼ੀਰਵਾਦ ਦੇਣ ਲਈ। ਮੈਂ ਸਮਝਦਾ ਕਿ ਇਸ ਮੈਚ ਨੂੰ ਚਾਰ ਚੰਦ ਲਾਉਣ ਲਈ ਆਏ ਨੇ। ਸਾਡੇ ਵੱਡੇ ਵੀਰ ਡਾਕਟਰ ਰਾਜਕੁਮਾਰ ਜੀ ਦਾ ਇੱਥੇ ਆਉਣ ਤੇ ਜਿਉ ਆਇਆਂ ਧੰਨਵਾਦ ਹੈ ਔਰ ਜਿਹੜੇ ਇਸ ਮਾਧਿਅਮ ਦਰਸ਼ਕ ਵੇਖ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਕੀ ਰੈਡੀ ਡਾਕਟਰ ਸਾਹਿਬ, ਟੂਰਨਾਮੈਂਟ 'ਤੇ ਆਏ ਹੋ ਕੀ?
ਅੱਜ ਅੰਬੇਡਕਰ ਸੈਨਾ ਪੰਜਾਬ ਦੁਆਬਾ ਸਪੋਰਟਸ ਕਲੱਬ ਵੱਲੋਂ ਪੰਜਵਾਂ ਟੂਰਨਾਮੈਂਟ, ਸੈਵਨ ਸਾਈਡ ਟੂਰਨਾਮੈਂਟ ਜਿਹੜਾ ਉਹ ਕਰਵਾਇਆ ਜਾ ਰਿਹਾ ਔਰ ਇਹ ਟੂਰਨਾਮੈਂਟ ਹਰ ਸਾਲ ਅੰਬੇਡਕਰ ਸੈਨਾ ਵੱਲੋਂ ਸਾਡੇ ਨਾਲ ਵੱਲੋਂ ਕਰਵਾਇਆ ਜਾਂਦਾ। ਔਰ ਮੈਂ ਬਹੁਤ ਮੁਬਾਰਕਬਾਦ ਦਿੰਦਾ ਕੁਲਵੰਤ ਘੁੰਨੋ ਜੀ ਪ੍ਰਧਾਨ ਤੇ ਉਹਨਾਂ ਦੇ ਤਮਾਮ ਸਾਥੀਆਂ ਨੂੰ, ਜਿਨ੍ਹਾਂ ਦਾ ਬਹੁਤ ਵੱਡਾ ਤੇ ਵਿਲੱਖਣ ਪ੍ਰਯਾਸ ਹੈ ਔਰ ਉਹਨਾਂ ਦੇ ਪ੍ਰਯਾਸ ਸਦਕਾ ਇਹ ਸਭ ਕੁਝ ਮੁਮਕਿਨ ਹੋਇਆ ਹੈ। ਔਰ ਮੈਂ ਸਮਝਦਾ ਕਿ ਇਹ ਜੋ ਫੁੱਟਬਾਲ ਲੀਗ ਕਰਵਾਈ ਜਾ ਰਹੀ ਹੈ, ਇਹ ਸਾਡੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਭਰਦੀ ਹੈ। ਔਰ ਬੱਚਿਆਂ ਦੇ ਲਈ ਅੱਜ ਮੈਂ ਦੇਖਿਆ ਕਿ ਪਹਿਲੇ ਤੋਂ ਲੈ ਕੇ ਪੰਜਵੇਂ ਟੂਰਨਾਮੈਂਟ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਇਸ ਦੇ ਲਈ ਬਹੁਤ ਵਧਾਈ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਸ ਦੇ ਵਿੱਚ ਸਮਾਜ ਦਾ ਹਰ ਜਿਹੜਾ ਵਰਗ ਹੈ, ਉਹ ਹਰ ਵਰਗ ਜਿਹੜਾ ਇਸ ਦੇ ਵਿੱਚ ਉਸ ਦੀ ਸ਼ਮੂਲੀਅਤ ਹੈ। ਔਰ ਸਾਡੇ ਮਹਾਪੁਰਸ਼ ਬਾਬਾ ਜੀ ਬਾਬਾ ਕੇਵਲ ਜੀ ਉਚੇਚੇ ਤੌਰ ਤੇ, ਉਹਨਾਂ ਦੇ ਸਾਰੇ ਸਾਥੀ ਅੱਜ ਉਚੇਚੇ ਤੌਰ ਤੇ ਹੋਰ ਮਹਾਪੁਰਸ਼ ਵੀ ਪਹੁੰਚ ਰਹੇ ਆ। ਸੋ ਮਹਾਪੁਰਸ਼ਾਂ ਦਾ ਵੀ ਆਸ਼ੀਰਵਾਦ ਹੈ। ਸੋ ਅੱਜ ਦੇ ਇਸ ਦਿਹਾੜੇ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਸਪੋਰਟਸ ਟੂਰਨਾਮੈਂਟ ਹੁੰਦੇ ਰਹਿਣ ਤਾਂ ਕਿ ਸਾਡੇ ਬੱਚੇ ਜਿਹੜੇ ਉਹ ਮਜ਼ਬੂਤ ਰਹਿਣ ਔਰ ਨਸ਼ਿਆਂ ਤੋਂ ਦੂਰ ਰਹਿਣ। Thank you.
Property बेचने और खरीदने के लिए संपर्क करें फेयर डील प्रॉपर्टीज।